ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵੀਡੀਓ ਲੈ ਕੇ ਆਏ ਅੰਮ੍ਰਿਤਸਰੀ ਪੱਗ, ਜਿਹਦੀ ਲੈਂਥ 7.5 ਮੀਟਰ ਆਈ। ਜਿਹੜਾ ਕੱਪੜਾ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਪਹਿਲਾਂ ਲਗਾਉਣਾ ਹੈ, ਉਹ ਸਿਰ ਦੇ ਸੈਂਟਰ ਚੋਂ ਲਿਆ ਕੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਮੋਟਾਈ ਦੇ ਵਿੱਚ ਲਿਆਉਣਾ ਹੈ। ਉਸ ਲੜ ਨੂੰ ਇੱਕ ਗੱਲ ਤੋਂ ਫੋਲਡ ਕਰਕੇ ਲੜ ਨੂੰ ਅੱਧੀ ਗੱਲ ਅੱਧੀ ਅੱਖ ਢੱਕ ਢੱਕ ਕੇ ਲਗਾ ਦੇਣਾ ਹੈ। ਜਿਹੜਾ ਤੁਸੀਂ ਲੜ ਲਗਾਉਣਾ ਹੈ, ਬੈਕ ਤੋਂ ਪਿੰਚ ਕਰਕੇ ਪੂਣੇ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ, ਜਿਹੜਾ ਪੂਣੇ ਦਾ ਖੁੱਲ੍ਹਦਾ ਪਾਸਾ ਉਸ ਨੂੰ ਥੱਲੇ ਰੱਖ ਕੇ ਉਸਦੇ ਜਿਹੜਾ ਉਤਲਾ ਪੱਲਾ ਉਸ ਦੇ ਦੋ ਲੜ ਬਣਾ ਲੈਣੇ ਹਨ। ਅੰਗੂਠੇ ਤੇ ਉਂਗਲ ਦੇ ਨਾਲ ਤੁਸੀਂ ਜਿਹੜੇ ਦੋ ਲੜ ਬਣਾ ਕੇ ਉਸ ਨੂੰ ਉਸੇ ਤਰੀਕੇ ਨਾਲ ਮੋੜ ਕੇ ਜਿਹੜਾ ਇਸ ਪੱਗ ਦਾ ਜਿਹੜਾ ਤੁਸੀਂ ਫਾਸਲਾ ਘੱਟ ਰੱਖ ਸਕਦੇ ਹੋ ਤੇ ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਬਾਜ ਫੇਰ ਕੇ ਜਿਹੜੇ ਪੇਚਾਂ ਦੀ ਉਹ ਸਫਾਈ ਕਰ ਲੈਣੀ ਹੈ। ਜਿਹੜਾ ਤੁਸੀਂ ਨੇ ਦੂਸਰੇ ਲੜ ਦੇ ਦੋ ਲੜ ਬਣਾਏ ਹਨ, ਉਸ 'ਤੇ ਜਿਹੜਾ ਦੂਸਰਾ ਉਤਲਾ ਲੜ ਹੋਊਗਾ ਉਹਦੇ ਵਿੱਚ ਤੁਸੀਂ ਨੇ ਬਾਜ ਚੰਗੀ ਤਰ੍ਹਾਂ ਫੇਰ ਕੇ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਉਸੇ ਤਰ੍ਹਾਂ ਤੁਸੀਂ ਨੇ ਜਿਵੇਂ ਦੋ ਲੜ ਬਣਾਏ ਸੀ, ਉਸ ਤਰ੍ਹਾਂ ਇਸ ਲੜ ਦੇ ਵੀ ਦੋ ਲੜ ਬਣਾਉਣੇ ਹਨ। ਪੂਣੀ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਗੱਭੇ ਉਸ ਨੂੰ ਅੰਗੂਠੇ ਦੀ ਮਦਦ ਨਾਲ ਤੁਸੀਂ ਜਿਹੜਾ ਉਸਦੇ ਦੋ ਲੜ ਬਣਾਉਣੇ ਹਨ। ਇਸ ਲੜ ਦੇ ਵਿੱਚ ਵੀ ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਬਾਜ ਫੇਰਨਾ ਹੈ। ਜਿਹੜਾ ਤੁਸੀਂ ਨੇ ਬਾਕੀ ਲੜ, ਜਿੰਨਾ ਤੁਸੀਂ ਨੇ ਬਾਕੀ ਲੜਾਂ ਦਾ ਫਾਸਲਾ ਰੱਖਿਆ, ਉਨਾ ਇਸ ਲੜ ਦਾ ਵੀ ਰੱਖਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਕੇ ਤੇ ਚੰਗੀ ਤਰ੍ਹਾਂ ਜਿਹੜੀ ਪੱਗ ਆ ਉਹ ਸੈੱਟ ਕਰ ਲੈਣੀ ਹੈ ਨੋਕ ਕੋਲੋਂ। ਐਨ ਪਿੱਛੇ ਤੱਕ ਜਿਹੜਾ ਬਾਜ ਫੇਰ ਲੈਣਾ ਹੈ ਲੜਾਂ ਦੇ ਵਿੱਚ, ਜਿਹੜਾ ਫਾਸਲਾ ਉਹ ਤੁਸੀਂ ਨੇ ਸੈੱਟ ਕਰ ਲੈਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਨ੍ਹਾਂ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਜਿਨ੍ਹਾਂ ਵੀਰਾਂ ਨੇ ਸਾਡੇ ਜਿਹੜਾ Facebook page ਆ ਉਸ ਨੂੰ ਫੋਲੋ ਕਰ ਲਓ।
ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਪੂਣੀ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਅੰਗੂਠੇ ਦੀ ਮਦਦ ਨਾਲ ਜਿਹੜਾ ਤੁਸੀਂ ਨੇ ਦੋ ਲੜ ਬਣਾਉਣੇ ਹਨ। ਅੰਗੂਠੇ ਤੇ ਉਂਗਲੀ ਦੀ ਮਦਦ ਨਾਲ ਜਿਹੜਾ ਤੁਸੀਂ ਨੇ ਦੋ ਲੜ ਬਣਾਉਣਾ, ਉੱਤੇ ਜਿਹੜਾ ਤੁਹਾਡਾ ਪੇਚ ਹੋਊਗਾ, ਤੁਸੀਂ ਨੇ ਉਹਦੇ ਲੜ ਦੇ ਜਿਹੜਾ ਸੈਂਟਰ ਦੇ ਵਿੱਚ ਤੁਸੀਂ ਨੇ ਜਿਹੜੇ ਦੋ ਪੇਚ ਬਣਾਉਣੇ ਹਨ। ਇੱਕ ਵਾਰ ਤੁਸੀਂ ਨੇ ਉੱਤੋਂ ਦੱਬ ਕੇ ਲੜ ਨੂੰ ਚੰਗੀ ਤਰ੍ਹਾਂ ਜਿਹੜੇ ਉੱਤਲੇ ਪੇਚਾਂ ਦੇ ਵਿੱਚ ਸਫਾਈ ਉਂਗਲਾਂ ਫੇਰ ਕੇ ਇਹਦਾ ਫਾਸਲਾ ਸੈੱਟ ਕਰ ਲੈਣਾ ਹੈ। ਇਸ ਲੜ ਨੂੰ ਫੇਰ ਇੱਕ ਵਾਰ ਉੱਤੋਂ ਫੋਲਡ ਕਰਕੇ ਦੱਬ ਕੇ ਇਹ ਲੜ ਨੂੰ ਉਸੇ ਤਰੀਕੇ ਨਾਲ ਲਗਾ ਦੇਣਾ ਹੈ। ਇਸ ਲੜ ਦੇ ਵਿੱਚ ਵੀ ਤੁਸੀਂ ਜਿਹੜੀ ਬਾਜ ਆ ਉਹ ਤੁਸੀਂ ਨੇ ਚੰਗੀ ਤਰ੍ਹਾਂ ਫੇਰਨਾ ਹੈ। ਜਿਹੜਾ ਨੋਕ ਕੋਲੋਂ ਤੁਹਾਡਾ ਲੜ ਥੋੜ੍ਹਾ ਥੱਲੜਾ ਲੜ ਆ ਜਿਹੜਾ ਉਹ ਬਾਹਰ ਆ ਜਾਂਦਾ, ਤੁਸੀਂ ਬਾਜ ਦੀ ਮਦਦ ਨਾਲ ਤੁਸੀਂ ਨੇ ਅੰਦਰ ਸੈੱਟ ਕਰ ਲੈਣਾ ਹੈ। ਇਸ ਲੜ ਦਾ ਵੀ ਫਾਸਲਾ ਉਨਾ ਹੀ ਰੱਖਣਾ ਜਿੰਨਾ ਜਿਹੜਾ ਤੁਸੀਂ ਨੇ ਬਾਕੀ ਲੜਾਂ ਦਾ ਫਾਸਲਾ ਰੱਖਿਆ ਹੈ। ਤੁਸੀਂ ਨੋਕ ਕੋਲੋਂ ਪੱਗ ਸੈੱਟ ਕਰਕੇ ਜਿਹੜਾ ਬਾਕੀ ਲੜਾਂ ਦਾ ਜਿਹੜੀ ਨੋਕ ਦੇ ਕੋਲੋਂ ਤੁਸੀਂ ਨੇ ਬਾਜ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਉਹ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਅੰਗੂਠੇ ਦੀ ਉਂਗਲੀ ਦੀ ਮਦਦ ਨਾਲ ਤੁਸੀਂ ਜਿਹੜੇ ਦੋ ਲੜ ਬਣਾਉਣੇ ਹਨ। ਇਸ ਲੜ ਨੂੰ ਵੀ ਤੁਸੀਂ ਉਸੇ ਤਰੀਕੇ ਨਾਲ ਲਗਾਉਣਾ ਹੈ ਜਿਸ ਤਰੀਕੇ ਨਾਲ ਤੁਸੀਂ ਜਿਹੜੇ ਬਾਕੀ ਲੜ ਲਗਾਏ ਨੇ।
ਕੋਈ ਨਾ, ਇੱਥੇ ਹੀ ਡਿੱਗਦੀ ਆ। ਮੈਂ ਉਹਦੇ ਕਨੀ ਡਿੱਗਦੀ ਆ।
ਉਸ ਲੜ ਨੂੰ ਵੀ ਇੱਕ ਵਾਰ ਉੱਤੋਂ ਦੱਬ ਕੇ ਉਹਦੇ ਦੋ ਲੜ ਬਣਾ ਕੇ
ਚੱਲ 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 ਚੱਲ, ਉਹ ਕਿਹੜਾ ਰਹਿ ਗਿਆ ਫਿਰ?
ਇੱਕ ਵਾਰ ਉੱਤੋਂ ਫੇਰ ਫੋਲਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਇਸ ਲੜ ਦੇ ਵਿੱਚ ਵੀ ਤੁਸੀਂ ਜਿਹੜਾ ਬਾਜ ਚੰਗੀ ਤਰ੍ਹਾਂ ਫੇਰ ਕੇ ਜਿਹੜੇ ਲੜ ਨੇ ਉਹ ਸੈੱਟ ਕਰ ਲੈਣੇ ਹਨ।
ਆ ਗਈ ਆਉਂਦੀ ਆ ਗਈ।
ਤੁਸੀਂ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਖਿੱਚ ਕੇ ਥੱਲੇ ਨੂੰ ਉਹਨਾਂ ਲੜਾਂ ਦੇ ਵਿੱਚ ਤੁਸੀਂ ਬਾਜ ਫੇਰ ਲੈਣਾ ਹੈ। ਚੰਗੀ ਤਰ੍ਹਾਂ ਪਿੱਛੇ ਤੱਕ ਸਫਾਈ ਕਰ ਲੈਣੀ ਹੈ ਤੁਸੀਂ। ਉੱਤੋਂ ਤੁਸੀਂ ਜਿਹੜੀ ਸ਼ੇਪ ਆ ਉਹ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਨੋਕ ਸੈੱਟ ਕਰ ਲੈਣੀ ਹੈ। ਇਹਨਾਂ ਲੜਾਂ ਦਾ ਜਿਹੜਾ ਤੁਸੀਂ ਬਾਜ ਦੀ ਮਦਦ ਨਾਲ ਜਿਹੜਾ ਫਾਸਲਾ ਉਹ ਚੰਗੀ ਤਰ੍ਹਾਂ ਤੇ ਜਿਹੜਾ ਤੁਸੀਂ ਨੇ ਜਿਹੜਾ ਜਿੰਨੇ ਤੁਸੀਂ ਬਾਕੀ ਲੜਾਂ ਦਾ ਫਾਸਲਾ ਰੱਖਿਆ ਸੀ ਤੁਸੀਂ ਉਨਾ ਹੀ ਰੱਖ ਲੈਣਾ ਹੈ। ਜਿਹੜਾ ਨੋਕ ਦੇ ਕੋਲ ਜਿਹੜਾ ਤੁਸੀਂ ਨੇ ਬਾਜ ਆ ਉਹ ਤੁਸੀਂ ਜਿਹੜਾ ਜ਼ਿਆਦਾ ਥੋੜ੍ਹਾ ਜਿਹਾ ਜ਼ਿਆਦਾ ਫੇਰ ਲਿਓ। ਕਈ ਵਾਰ ਨਾ ਉੱਥੋਂ ਜਿਹੜੇ ਲੜ ਨੇ ਉਹ ਨਿਕਲ ਆਉਂਦੇ ਨੇ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ ਉਹ ਪੂਣੀ ਦਾ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇੱਕ ਖਿੱਚ ਕੇ ਜਿਹੜਾ ਤੁਹਾਡਾ ਛੇਵਾਂ ਲੜ ਤੁਸੀਂ ਉਹ ਸਿੰਗਲ ਲਗਾਉਣਾ ਹੈ। ਇੱਕ ਵਾਰ ਤੁਸੀਂ ਲੜ ਨੂੰ ਮੋੜ ਕੇ ਇੱਕ ਵਾਰ ਤੁਸੀਂ ਫਿਰ ਮੋੜਨਾ ਹੈ ਇਸ ਲੜ ਨੂੰ। ਇੱਕ ਵਾਰ ਉੱਤੋਂ ਫੋਲਡ ਉੱਤੋਂ ਮੋੜ ਕੇ ਤੁਸੀਂ ਜਿਹੜਾ ਲੜ ਨੂੰ ਲਗਾਉਣਾ ਹੈ। ਇਸ ਲੜ ਦਾ ਵੀ ਜਿਹੜਾ ਫਾਸਲਾ ਤੁਸੀਂ ਨੇ ਉਨਾ ਹੀ ਰੱਖਣਾ ਹੈ ਜਿੰਨਾ ਤੁਸੀਂ ਬਾਕੀ ਲੜਾਂ ਦਾ ਫਾਸਲਾ ਰੱਖਿਆ ਹੈ। ਕਿਸੇ ਲੜ ਦਾ ਜਿਹੜਾ ਤੁਸੀਂ ਫਾਸਲਾ ਗਾ ਉਹ ਤੁਸੀਂ ਨੇ ਵੱਧ ਘੱਟ ਨਹੀਂ ਰੱਖਣਾ। ਜਿਹੜੇ ਕੀ ਪੇਚਾਂ ਦੀ ਜਿਹੜੀ ਮੋਟਾਈ ਆ ਤੁਸੀਂ ਉਹ ਵੀ ਸਹੀ ਰੱਖਣੀ ਹੈ। ਕਈ ਵੀਰਾਂ ਦੇ ਜਿਹੜੇ ਪੇਚ ਹੁੰਦੇ ਨੇਗੇ ਉਹ ਪਤਲੇ ਹੋ ਜਾਂਦੇ ਨੇ ਕਈ ਅਤੇ ਕਈ ਮੋਟੇ ਹੋ ਜਾਂਦੇ। ਤੁਸੀਂ ਉਸ ਲੜ ਨੂੰ ਜਿਹੜਾ ਤੁਸੀਂ ਉਸ ਲੜ ਦੇ ਜਿਹੜਾ ਤੁਹਾਨੂੰ ਪਤਲਾ ਲੱਗਦਾ ਤੁਸੀਂ ਉਸ ਲੜ ਦੇ ਵਿੱਚ ਤੁਸੀਂ ਬਾਜ ਦੀ ਮਦਦ ਨਾਲ ਤੁਸੀਂ ਉਸ ਲੜ ਨੂੰ ਮੋਟਾ ਕਰ ਸਕਦੇ ਹੋ। ਅਤੇ ਜਿਹੜਾ ਤੁਸੀਂ ਲੜ ਮੋਟਾ ਕਰਨਾ ਤੁਸੀਂ ਨੇ ਜ਼ਿਆਦਾ ਮੋਟਾ ਨਹੀਂ ਕਰਨਾ। ਜਿੰਨੇ ਤੁਹਾਡੇ ਬਾਕੀ ਲੜ ਮੋਟੇ ਹੋਣਗੇ ਤੁਸੀਂ ਉਨੇ ਲੜ ਉਹ ਮੋਟੇ ਕਰ ਲੈਣੇ ਹਨ ਜਿਹੜੇ ਤੁਹਾਡੇ ਰਹਿੰਦੇ ਹੋਣਗੇ। ਚੰਗੀ ਤਰ੍ਹਾਂ ਜਿਹੜੀ ਸ਼ੇਪ ਸੈੱਟ ਕਰ ਲੈਣੀ ਹੈ ਤੁਸੀਂ ਨੇ।
ਜਿਹੜਾ ਤੁਸੀਂ ਨੇ ਲੜਾਂ ਦੇ ਵਿੱਚ ਬਾਜ ਫੇਰਨਾ ਹੈ, ਪਿੱਛੇ ਤੱਕ ਤੁਸੀਂ ਨੇ ਪ੍ਰੋਪਰ ਫੇਰਨਾ ਹੈ। ਜਿਹੜਾ ਆਪਾਂ ਲੜ ਲਗਾਇਆ ਸੀ ਉਹਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਕਿ ਤੁਸੀਂ ਨੇ ਜਿਹੜਾ ਕਲਗੀ ਲੜ ਲਗਾਉਣਾ ਹੈ, ਜਿਹੜਾ ਤੁਸੀਂ ਨੇ ਪੱਗ ਪੈਨ ਲਗਾਉਣਾ ਹੈ, ਸੈਂਟਰ 'ਚ ਲਗਾਉਣਾ ਹੈ, ਨੱਕ ਦੇ ਵੱਧ ਘੱਟ ਖੱਬੇ ਖੱਬੇ ਪਾਸੇ ਜਾਂ ਸੱਜੇ ਪਾਸੇ ਨਹੀਂ ਹੋਣਾ ਚਾਹੀਦਾ। ਜਿਹੜਾ ਤੁਸੀਂ ਨੇ ਕਲਗੀ ਲੜ ਲਗਾਉਣਾ, ਪੂਣੀ ਨੂੰ ਖੋਲ੍ਹ ਕੇ ਦੋਨੇ ਪੱਲੇ, ਇੱਕ ਪੱਲਾ ਉੱਤੇ ਨੂੰ ਉੱਤੇ ਤਾਂਹ ਨੂੰ ਫੋਲਡ ਕਰਕੇ ਅਤੇ ਇੱਕ ਪੱਲਾ ਥੱਲੇ ਨੂੰ ਫੋਲਡ ਕਰਕੇ, ਉਸ ਲੜ ਨੂੰ ਇੱਕ ਗਰ ਉੱਤੋਂ ਫੋਲਡ ਕਰਕੇ ਐਨ ਸਫਾਈ ਦੇ ਵਿੱਚ ਲਿਆ ਕੇ, ਇੱਕ ਗਰ ਥੱਲੇ ਫੋਲਡ ਕਰਕੇ ਤੁਸੀਂ ਜਿਹੜਾ ਉਹ 'ਤੇ ਹੱਥ ਫੇਰ ਕੇ ਲੜ ਨੂੰ ਐਨ ਸਾਫ਼ ਕਰ ਲੈਣਾ ਹੈ। ਜਿਹੜੇ ਤੁਹਾਡੇ ਉੱਤੇ ਵਾਲ ਹੋਣਗੇ, ਤੁਸੀਂ ਉਹ ਬਾਲ ਦੀ ਮਦਦ ਨਾਲ ਤੁਸੀਂ ਚੰਗੀ ਤਰ੍ਹਾਂ ਕੱਢ ਲੈਣੇ ਹਨ। ਉਸਨੂੰ ਪੱਗ ਜਿਹੜਾ ਕਲਗੀ ਲੜ ਲਗਾਉਣਾ, ਪੱਗ ਪੈਨ ਦੇ ਥੱਲੇ ਹੀ ਲਿਆ ਕੇ ਸੱਜੇ ਪਾਸੇ ਵੱਲ ਨੂੰ ਘੁਮਾ ਕੇ ਤੁਸੀਂ ਲੜ ਨੂੰ, ਉਸ ਲੜ ਨੂੰ ਤੁਸੀਂ ਜਿਹੜਾ ਜ਼ਿਆਦਾ ਨਹੀਂ ਖੋਲ੍ਹਣਾ, ਤੁਸੀਂ ਥੋੜ੍ਹਾ ਖੋਲ੍ਹ ਸਕਦੇ ਹੋ। ਕਈ ਵਾਰ ਜਿਹੜਾ ਲੜ ਉਹ ਜਾਂ ਕਲਗੀ ਲੜ ਜਿਹੜਾ ਤੁਸੀਂ ਜ਼ਿਆਦਾ ਖੋਲ੍ਹ ਲੈਂਦੇ ਹੋ, ਉਹ ਤੁਸੀਂ ਨੇ ਜਿਹੜਾ ਲੜ ਆ ਉਹ ਤੁਸੀਂ ਨੇ ਥੋੜ੍ਹਾ ਖੋਲ੍ਹਣਾ। ਜਿਹੜਾ ਕਲਗੀ ਲੜ ਲਗਾਉਣਾ ਤੁਸੀਂ ਨੇ ਚੰਗੀ ਤਰ੍ਹਾਂ, ਜਿਹੜਾ ਕਈ ਵਾਰਾਂ ਦਾ ਜਿਹੜਾ ਲੜ ਹੈਗਾ ਤੁਸੀਂ ਉਹਦੇ ਤੋਂ ਢਿੱਲਾ ਹੋ ਜਾਂਦਾ, ਤੁਸੀਂ ਉਸ ਪੱਗ ਪੈਨ ਨਾਲ ਉਹਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ। ਇਸ ਲੜ ਨੂੰ ਜਿਹੜਾ ਨੋਕ ਦੇ ਕੋਲੋਂ ਦੱਬ ਦੇਣਾ ਹੈ। ਚੰਗੀ ਤਰ੍ਹਾਂ ਸੇਵਕ ਸੈੱਟ ਕਰਕੇ ਜਿਹੜਾ ਤੁਸੀਂ ਨੇ ਸਿਰ ਢੱਕਣਾ ਹੈ, ਉਹ ਜਿਹੜਾ ਤੁਹਾਡੇ ਸਿਰ ਦੇ ਸੈਂਟਰ 'ਚੋਂ ਲੜ ਲਿਆ ਹੋਇਆ ਸੀ ਉਹਦੇ ਨਾਲ ਢੱਕਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।